ਉਹਨਾਂ ਸਮੇਂ ਸਾਡਾ ਬਹੁਤ ਨੁਕਸਾਨ ਹੋਇਆ ਸੀਗਾ। ਈਵਨ ਕਿ ਸਾਡੇ ਜਿਹੜੇ ਕੰਪਿਊਟਰਸ ਵਗੈਰਾ ਸਾਰੇ ਖਰਾਬ ਹੋ ਗਏ ਹੈ। ਸਾਡੇ ਸਭ ਤੋਂ ਇੰਪੋਰਟੈਂਟ ਜਿਹੜੇ ਡਾਕੂਮੈਂਟਸ ਸੀਗੇ, ਡਿਊ ਟੂ 6 ਫੀਟ ਪਾਣੀ ਆਉਣ ਕਰਕੇ ਉਹ ਵੀ ਡਾਕੂਮੈਂਟਸ ਖਰਾਬ ਹੋ ਗਏ ਸੀ। ਦੇਖੋ, ਯੈਲੋ ਅਲਰਟ ਨੂੰ ਰੱਖਦੇ ਹੋਏ ਅਸੀਂ ਸਭ ਤੋਂ ਪਹਿਲਾਂ ਤਾਂ ਸਾਡੇ ਜਿਹੜੇ ਮੇਜਰ ਡਾਕੂਮੈਂਟਸ ਹੈ, ਬੱਚਿਆਂ ਦਾ ਫਿਊਚਰ ਹੈ, ਉਹਨਾਂ ਨੂੰ ਡਾਕੂਮੈਂਟਸ ਨੂੰ ਅਸੀਂ ਜਿੰਨਾ ਹੋ ਸਕਿਆ ਉੱਪਰ ਤੋਂ ਉੱਪਰ ਰੱਖ ਦਿੱਤਾ ਤਾਂ ਕਿ ਪਾਣੀ ਵੀ ਆ ਗਿਆ ਤਾਂ ਕੋਈ ਦਿੱਕਤ ਦੀ ਗੱਲ ਨਹੀਂ ਹੈ। ਸਾਡੇ ਵੱਲੋਂ ਇਹ ਬੱਚਿਆਂ ਨੂੰ ਵੀ ਪੂਰੇ ਦੱਸਿਆ ਜਾਂਦਾ ਹੈ ਕਿ ਬੇਟੇ, ਜਦੋਂ ਦੀ ਕੋਈ ਜ਼ਰੂਰਤ ਹੋਈ, ਐਦਾਂ ਹੜ੍ਹ ਹੁੜ੍ਹ ਆਇਆ ਤਾਂ ਤੁਸੀਂ ਕਿੱਦਾਂ ਉੱਚੀਆਂ ਥਾਵਾਂ ਤੇ ਜਾ ਕੇ ਆਪਣਾ ਨੂੰ ਜਾ ਕੇ ਸੇਵ ਕਰਨਾ ਹੈ। ਸਵੇਰ ਦੀ ਸਭਾ 'ਚ ਬੱਚਿਆਂ ਨੂੰ ਨਸ਼ਿਆਂ ਬਾਰੇ ਦੱਸਿਆ ਜਾਂਦਾ ਹੈ, ਸਪੈਸ਼ਲੀ ਪੇਰੈਂਟਸ ਨੂੰ ਜਾ ਕੇ ਘਰ ਜਾ ਕੇ ਰੋਕੋ। ਸਪੈਸ਼ਲੀ ਪੇਰੈਂਟਸ ਲੈਂਦੇ ਆ ਜਿਹੜੇ ਕੂਲਿਪ ਵਗੈਰਾ, ਤਾਂ ਉਹਨਾਂ ਦੇ ਮੂੰਹ ਦਾ ਕੈਂਸਰ ਹੋਣਾ ਜਾਂ ਫੇਫੜੇ ਖਰਾਬ ਹੋਣਾ, ਉਹਦੇ ਰਿਗਾਰਡਿੰਗ ਅਸੀਂ ਬੱਚਿਆਂ ਨੂੰ ਜ਼ਰੂਰ ਦੱਸਦੇ ਹਾਂ।
ਮੈਮ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਪ੍ਰੀਤੀ ਵਰਮਾ ਹੈ।
ਆਪਣੇ ਸਕੂਲ ਦਾ ਨਾਮ ਔਰ ਪਿੰਡ ਦਾ ਨਾਮ ਦੱਸ ਦਿਓ।
ਸਰਕਾਰੀ ਐਲੀਮੈਂਟਰੀ ਸਕੂਲ ਝਾਂਸਲਾ ਦੇ ਵਿੱਚ ਮੈਂ ਐਜ਼ ਏ ਹੈੱਡ ਕੰਮ ਕਰ ਰਹੀ ਹਾਂ।
ਮੈਮ, ਜਿੱਦਾਂ ਪਹਿਲਾਂ 2023 ਦੇ ਵਿੱਚ ਹੜ੍ਹ ਆਏ ਸੀ, ਕਾਫੀ ਨੁਕਸਾਨ ਹੋਇਆ ਸੀ, ਹੁਣ ਉਹ ਸਮੇਂ ਦੇ ਵਿੱਚ ਕਿੰਨਾ ਕੁ ਨੁਕਸਾਨ ਹੋਇਆ ਸੀ?
ਉਹਨਾਂ ਸਮੇਂ ਸਾਡਾ ਬਹੁਤ ਨੁਕਸਾਨ ਹੋਇਆ ਸੀਗਾ। ਈਵਨ ਕਿ ਸਾਡੇ ਜਿਹੜੇ ਕੰਪਿਊਟਰਸ ਵਗੈਰਾ ਸਾਰੇ ਖਰਾਬ ਹੋ ਗਏ ਹੈ, ਸਿਸਟਮ ਖਰਾਬ ਹੋ ਗਿਆ। ਸਾਡੇ ਸਭ ਤੋਂ ਇੰਪੋਰਟੈਂਟ ਜਿਹੜੇ ਡਾਕੂਮੈਂਟਸ ਸੀਗੇ, ਡਿਊ ਟੂ 6 ਫੀਟ ਪਾਣੀ ਆਉਣ ਕਰਕੇ ਉਹ ਵੀ ਡਾਕੂਮੈਂਟਸ ਖਰਾਬ ਹੋ ਗਏ ਸੀ। ਇਸ ਤੋਂ ਇਲਾਵਾ ਫਰਨੀਚਰ ਵਗੈਰਾ ਵੀ ਡੈਮੇਜ ਹੋ ਗਿਆ, ਨੁਕਸਾਨ ਹੋ ਗਿਆ ਸੀਗਾ ਕਾਫੀ ਜ਼ਿਆਦਾ।
ਤੇ ਹੁਣ ਕਿੱਦਾਂ ਦੀ ਤਿਆਰੀਆਂ ਰੱਖੀਆਂ ਗਈਆਂ ਸਕੂਲ, ਜੇ ਅਗਰ ਕੋਈ ਇੱਦਾਂ ਦੀ ਘਟਨਾ ਹੋਈ, ਕਿਉਂਕਿ ਹਾਈ ਅਲਰਟ ਕੀਤਾ ਹੋਇਆ ਹੈ, ਯੈਲੋ ਅਲਰਟ?
ਦੇਖੋ, ਯੈਲੋ ਅਲਰਟ ਨੂੰ ਰੱਖਦੇ ਹੋਏ ਅਸੀਂ ਸਭ ਤੋਂ ਪਹਿਲਾਂ ਤਾਂ ਸਾਡੇ ਜਿਹੜੇ ਮੇਜਰ ਡਾਕੂਮੈਂਟਸ ਹੈ, ਬੱਚਿਆਂ ਦਾ ਫਿਊਚਰ ਹੈ, ਉਹਨਾਂ ਨੂੰ ਡਾਕੂਮੈਂਟਸ ਨੂੰ ਅਸੀਂ ਜਿੰਨਾ ਹੋ ਸਕਿਆ ਉੱਪਰ ਤੋਂ ਉੱਪਰ ਰੱਖ ਦਿੱਤਾ ਤਾਂ ਕਿ ਪਾਣੀ ਵੀ ਆ ਗਿਆ ਤਾਂ ਕੋਈ ਦਿੱਕਤ ਦੀ ਗੱਲ ਨਹੀਂ ਹੈ। ਬਾਕੀ ਰਹੀ ਗੱਲ, ਚੇਅਰਸ ਵਗੈਰਾ ਸੰਭਾਲ ਸਕਦੇ ਹਾਂ ਸਕੂਲਾਂ 'ਚ, ਫਰਨੀਚਰ ਵਗੈਰਾ ਸੰਭਾਲਣ ਦੀ ਕੋਸ਼ਿਸ਼ ਕਰਾਂਗੇ। ਸਾਡੇ ਵੱਲੋਂ ਇਹ ਬੱਚਿਆਂ ਨੂੰ ਵੀ ਪੂਰੇ ਦੱਸਿਆ ਜਾਂਦਾ ਹੈ ਕਿ ਬੇਟੇ, ਜਦੋਂ ਦੀ ਕੋਈ ਜ਼ਰੂਰਤ ਹੋਈ, ਐਦਾਂ ਹੜ੍ਹ ਹੁੜ੍ਹ ਆਇਆ ਤਾਂ ਤੁਸੀਂ ਕਿੱਦਾਂ ਉੱਚੀਆਂ ਥਾਵਾਂ ਤੇ ਜਾ ਕੇ ਆਪਣਾ ਨੂੰ ਜਾ ਕੇ ਸੇਵ ਕਰਨਾ ਹੈ, ਆਪਣੇ ਪਿੰਡ ਨੂੰ ਸਾਫ਼ ਸੁਥਰਾ ਰੱਖਣਾ ਹੈ।
ਅੱਛਾ, ਜਿੱਦਾਂ ਹੁਣ ਸਰਕਾਰ ਨੇ ਮੁਹਿੰਮ ਚਲਾਈ ਹੈ ਯੁੱਧ ਨਸ਼ਿਆਂ ਵਿਰੁੱਧ, ਉਸ ਨੂੰ ਲੈ ਕੇ ਸਕੂਲ ਦੇ ਵਿੱਚ ਕਿੱਦਾਂ ਦੀ ਸਿੱਖਿਆ ਦਿੱਤੀ ਜਾ ਰਹੀ ਹੈ?
ਉਸ ਦੇ ਰਿਗਾਰਡਿੰਗ ਸਾਡੇ ਬੱਚਿਆਂ ਨੂੰ ਹਰ ਮਾਰਨਿੰਗ ਸਾਡੀ ਸਵੇਰ ਦੀ ਸਭਾ ਹੁੰਦੀ ਹੈ। ਸਵੇਰ ਦੀ ਸਭਾ 'ਚ ਬੱਚਿਆਂ ਨੂੰ ਨਸ਼ਿਆਂ ਬਾਰੇ ਦੱਸਿਆ ਜਾਂਦਾ ਹੈ, ਸਪੈਸ਼ਲੀ ਪੇਰੈਂਟਸ ਨੂੰ ਜਾ ਕੇ ਘਰ ਜਾ ਕੇ ਰੋਕੋ। ਇਸ ਤੋਂ ਇਲਾਵਾ ਬਾਲ ਸਭਾ ਦੇ ਵਿੱਚ ਪੇਂਟਿੰਗ ਮੁਕਾਬਲੇ ਹੁੰਦੇ ਹੈ, ਈਵਨ ਕਿ ਉਹਦੇ ਵਿਰੁੱਧ ਗੀਤ ਵੀ ਗਾਏ ਜਾਂਦੇ ਹੈ। ਬੱਚਿਆਂ ਨੂੰ ਜਿਹੜੇ ਨਸ਼ਿਆਂ ਦੇ ਪ੍ਰੋਬਲਮ ਕਰਕੇ ਆਉਂਦੇ ਆ ਬੱਚਿਆਂ ਦੇ ਫੇਸ, ਸਪੈਸ਼ਲੀ ਪੇਰੈਂਟਸ ਲੈਂਦੇ ਆ ਜਿਹੜੇ ਕੂਲਿਪ ਵਗੈਰਾ, ਤਾਂ ਉਹਨਾਂ ਦੇ ਮੂੰਹ ਦਾ ਕੈਂਸਰ ਹੋਣਾ ਜਾਂ ਫੇਫੜੇ ਖਰਾਬ ਹੋਣਾ, ਉਹਦੇ ਰਿਗਾਰਡਿੰਗ ਅਸੀਂ ਬੱਚਿਆਂ ਨੂੰ ਜ਼ਰੂਰ ਦੱਸਦੇ ਹਾਂ। ਸਪੈਸ਼ਲੀ ਟੀਚਰਸ ਤਾਂ ਹਰ ਰੋਜ਼ ਕਲਾਸਾਂ ਵਿੱਚ ਦੱਸਦੇ ਹਾਂ।